ਵਨ ਨੇਸ਼ਨ ਵਨ ਟੈਕਸ ਦੀ ਗੱਲ ਹੋਈ ਸੀ, ਜਿਹੜਾ ਆਮ ਜਨਤਾ ਨੂੰ ਜਿਸ ਚੀਜ਼ ਦਾ ਫਾਇਦਾ ਹੋਣਾ ਤਾ, ਡੀਜ਼ਲ ਪੈਟਰੋਲ, ਉਹਨੂੰ GST ਤੋਂ ਬਾਹਰ ਰੱਖਿਆ ਗਿਆ। ਫਿਰ GST ਲਿਆਉਣ ਦਾ ਫਾਇਦਾ ਕਿਆ ਹੋਇਆ? ਆਮ ਜਨਤਾ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਬਾਕੀ ਚੀਜ਼ਾਂ 'ਤੇ ਟੈਕਸ ਠੋਕ ਠੋਕ ਕੇ ਲਓ ਹਰੇਕ ਚੀਜ਼ 'ਤੇ। ਕੋਈ ਵੀ ਚੀਜ਼ ਤੁਸੀਂ ਖਰੀਦਣੀ ਹੈ, ਆਪਣਾ ਘਰ ਦਾ ਖਾਣ ਦਾ ਪੀਣਾ ਜੋ ਵੀ ਹੈ ਸਾਰਾ ਸਮਾਨ, ਅਤੇ ਡੀਜ਼ਲ ਪੈਟਰੋਲ ਨੂੰ ਬਾਹਰ ਰੱਖਿਆ ਗਿਆ। ਉਹਦੇ ਕੋਈ ਬੰਦਾ ਗੱਲ ਨਹੀਂ ਕਰਦਾ, ਬੋਲਣਾ ਨਹੀਂ ਚਾਹੁੰਦਾ, ਕੋਈ ਪਬਲਿਕ ਨਹੀਂ ਬੋਲਦੀ। ਅਤੇ ਦੂਜੀ ਗੱਲ, ਨੋਟਬੰਦੀ ਹੋਈ ਤੀ, ਮੋਦੀ ਸਾਹਿਬ ਨੇ ਬਹੁਤ ਕਿਹਾ ਤਾ ਵੀ ਜੇ ਕੋਈ ਗਲਤ ਮੇਰਾ ਇਰਾਦਾ ਨਿਕਲ ਜਾਵੇ, ਕੁਝ ਵੀ ਹੋ ਜਾਵੇ। ਉਸ ਟਾਈਮ ਕਿੰਨੇ ਲੋਕ ਮਰੇ ਲਾਈਨਾਂ 'ਚ ਲੱਗ ਕੇ ਆਪਣੇ ਪੈਸੇ ਕਢਾਉਣੇ ਵਾਸਤੇ, ਵਿਆਹਾਂ ਦੀ ਸ਼ਾਦੀ ਤੀ ਲੋਕਾਂ ਦੀ, ਉੱਥੇ ਤੰਗ ਹੋਏ ਉਹ। ਅਤੇ ਪਰ ਹੁਣ ਉਹ 2000 ਦਾ ਨੋਟ ਕਿੱਥੇ ਗਾਇਬ ਹੋ ਗਿਆ ਮਾਰਕੀਟ 'ਚ ਤੇ ਨਾ ਕਿਸੇ ਗੋਦੀ ਮੀਡੀਆ ਨੇ ਬੋਲਿਆ, ਨਾ ਕੋਈ ਹੋਰ ਵਰਗ ਬੋਲ ਰਿਹਾ, ਨਾ ਕੋਈ ਬੁੱਧੀਜੀਵੀ, ਨਾ ਕੋਈ ਵੀ। ਉਹ ਨੋਟ ਬੰਦ ਕਿਉਂ ਕਰਿਆ, ਉਹਦਾ ਰੀਜ਼ਨ ਦੱਸੋ। ਧੰਨਵਾਦ।